ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੇਰੇ ਮਿੰਨੀ ਬਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅਸੀਂ ਵੀ ਠੀਕ ਠਾਕ। ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ, ਕੱਲ੍ਹ ਮੈਂ ਇੱਕ ਵੀਡੀਓ 'ਚ ਹਨਾ ਜ਼ਿਕਰ ਕੀਤਾ ਸੀ ਕਿ ਮੈਂ ਪਾਊਡਰ ਬਣਾਇਆ ਹਨਾ, ਚੂਰਨ ਵੀ, ਜਿਹਦੇ ਨਾਲ ਮੈਂ ਪੰਦਰਾਂ ਦਿਨਾਂ ਦੇ ਵਿੱਚ ਪੰਜ ਕਿਲੋ weight lose ਕਰ ਲਿਆ, ਘੱਟ ਕਰ ਲਿਆ। ਹਾਂਜੀ, ਮੈਂ ਤੁਹਾਨੂੰ ਉਹ ਦੱਸ ਰਹੀ ਹੈਗੀ। ਉਹ ਤਿੰਨ ਚੀਜ਼ਾਂ ਤੋਂ ਬਣਦਾ, ਜਵੈਨ, ਸੌਂਫ ਤੇ ਜੀਰਾ। ਹਾਂਜੀ, ਉਸ ਤੋਂ ਤਿੰਨ ਤੋਂ ਬਣਦਾ। ਪਹਿਲਾਂ ਮੇਰੇ 'ਚ ਇਕਹੱਤਰ, ਇਕਹੱਤਰ ਕਿਲੋ weight ਸੀਗਾ। ਹਾਂਜੀ, ਹੁਣ ਮੇਰੇ ਵਿੱਚ ਛਿਆਸਠ, ਛਿਆਹਠ ਕਿਲੋ ਵਜ਼ਨ ਰਹਿ ਗਿਆ, ਪੰਜ ਕਿਲੋ ਵਜ਼ਨ ਘੱਟ ਗਿਆ। ਹੁਣ ਵੀ ਉਹ ਮੈਂ ਲੈ ਰਹੀ ਹਾਂ, ਵੀ ਆਪਾਂ ਕਦੋਂ ਲੈਣਾ ਹਨਾ, ਵੀ ਉਹ ਆਪਾਂ ਦੱਸ ਰਹੇ ਹਾਂ, ਕਿਉਂਕਿ ਉਹ ਰੋਟੀ ਖਾਣ ਤੋਂ ਬਾਅਦ ਅੱਧਾ ਪੌਣਾ ਚਮਚਾ ਸਵੇਰੇ ਤੇ ਸ਼ਾਮ ਨੂੰ ਵੀ ਰੋਟੀ ਖਾਣ ਤੋਂ ਬਾਅਦ ਹਨਾ, ਖਾਣਾ ਖਾਣ ਤੋਂ ਬਾਅਦ ਫਿਰ ਲੈ ਲਓ, ਦੋ ਟਾਈਮ ਲੈਣਾ ਹੁੰਦਾ ਹੈਗਾ। ਤੇ ਹਾਂਜੀ, ਮੈਂ ਤੁਹਾਨੂੰ ਉਹ ਬਣਾਉਣ ਦੀ ਵੀਡੀਓ ਦੱਸ ਰਹੀ ਹੈਗੀ। ਚਲੋ ਜੀ, ਆਪਾਂ ਵੀਡੀਓ ਦੇਖਦੇ ਹਾਂ।
ਹਾਂਜੀ, ਆਪਾਂ ਸਭ ਤੋਂ ਪਹਿਲਾਂ ਇੱਕ ਪਲੇਟ ਲਵਾਂਗੇ, ਜਿਸ ਵਿੱਚ ਜਮੈਣ ਕੱਢ ਲਵਾਂਗੇ। ਹਾਂਜੀ, ਉਸ ਤੋਂ ਬਾਅਦ ਆਪਾਂ ਸੌਂਫ ਕੱਢ ਲਈ। ਤੇ ਹੁਣ ਆਪਾਂ ਜੀਰਾ ਪਾ ਰਹੇ ਹਾਂ ਪਲੇਟ ਵਿੱਚ। ਹਾਂਜੀ, ਜੇ ਤੁਸੀਂ ਹੈ ਨਾ ਵੀ ਮਤਲਬ ਕਿ ਜਿੰਨਾ ਜੀਰਾ ਲੈਤਾ ਉਨੀ ਹੀ ਸੌਂਫ ਲੈਣੀ ਆ, ਉਨੀ ਹੀ ਜਵੈਣ ਲੈਣੀ ਆ। ਜਿਵੇਂ ਤੁਸੀਂ ਪੰਜਾਹ ਪੰਜਾਹ ਗ੍ਰਾਮ ਲੈ ਸਕਦੇ ਹੋ ਹੈ ਨਾ, ਜਾਂ ਵੀਹ ਵੀਹ। ਮੈਂ ਨਾ ਇਹ ਤੀਹ ਤੀਹ ਗ੍ਰਾਮ ਲੈ ਰਹੀ ਹਾਂ। ਤੀਹ ਗ੍ਰਾਮ ਹੀ ਸੌਂਫ ਹੈ, ਤੀਹ ਗ੍ਰਾਮ ਹੀ ਜਵੈਣ ਹੈ ਅਤੇ ਤੀਹ ਗ੍ਰਾਮ ਹੀ ਜੀਰਾ ਹੈਗਾ। ਹਾਂਜੀ, ਉਹ ਜਿੰਨਾ ਤੁਸੀਂ ਇੱਕ ਚੀਜ਼ ਲੈ ਰਹੇ ਹੋ, ਉਨੀ ਬਰਾਬਰ ਮਾਤਰਾ 'ਚ ਹੀ ਸਭ ਕੁਛ ਲੈਣਾ ਹੈ ਨਾ। ਤਿੰਨੇ ਚੀਜ਼ਾਂ ਤੁਸੀਂ ਬਰਾਬਰ ਮਾਤਰਾ 'ਚ ਹੀ ਲੈਣੀਆਂ ਨੇ। ਹਾਂਜੀ, ਉੱਧਰੋਂ ਆਪਣਾ ਫਰਾਈ ਪੈਨ ਗਰਮ ਹੋ ਗਿਆ ਸੀਗਾ ਅਤੇ ਉਹਦੇ ਵਿੱਚ ਆਪਾਂ ਇਹ ਤਿੰਨੇ ਚੀਜ਼ਾਂ ਰਲਾ ਕੇ ਭੁੰਨਣੀਆਂ ਸ਼ੁਰੂ ਕਰਤੀਆਂ, ਰੋਸਟ ਕਰਨੀਆਂ। ਹਾਂਜੀ, ਅਤੇ ਪਹਿਲਾਂ ਗੈਸ ਮੀਡੀਅਮ ਫਲੇਮ 'ਤੇ ਹੈਗਾ ਅਤੇ ਚਮਚਾ ਮਾਰਦੇ ਰਹੋ ਤੁਸੀਂ, ਉਨਾ ਟਾਈਮ ਭੁੰਨਦੇ ਰਹੋ ਇਹਨੂੰ ਜਿੰਨਾ ਟਾਈਮ ਨਾ ਇਹਦੇ ਵਿੱਚੋਂ ਸਮੈਲ ਆਉਣ ਲੱਗ ਜੂਗੀ ਵਧੀਆ। ਅਤੇ ਥੋੜ੍ਹਾ ਥੋੜ੍ਹਾ ਸੌਂਫ ਦਾ, ਥੋੜ੍ਹਾ ਥੋੜ੍ਹਾ, ਬਾਹਲਾ ਨਹੀਂ, ਥੋੜ੍ਹਾ ਥੋੜ੍ਹਾ ਕਲਰ ਚੇਂਜ ਹੋ ਜੂਗਾ ਸੌਂਫ ਦਾ ਅਤੇ ਜਵੈਣ ਦਾ ਵੀ ਪਤਾ ਲੱਗਣ ਲੱਗ ਜਾਂਦਾ ਆਪਾਂ ਨੂੰ ਵੀ ਭੁੰਨੀ ਗਈ। ਹਾਂਜੀ, ਅਤੇ ਓਨਾ ਚਿਰ ਚੰਗੀ ਤਰ੍ਹਾਂ ਰਲਾਈ ਚੱਲਿਓ ਇਹਨਾਂ ਨੂੰ ਹੈ ਨਾ, ਸਾਰੇ ਕਿਤੇ ਵੀ ਸੇਕ ਲੱਗੇ ਸਾਰਿਆਂ ਨੂੰ, ਵੀ ਕਿਤੇ ਇਹ ਨਹੀਂ ਹੈਗਾ ਵੀ ਕੋਈ ਖੜ੍ਹ ਜੇ, ਵੀ ਇੱਕ ਜਗ੍ਹਾ 'ਤੇ ਰਵੇ, ਸਾਰਿਆਂ ਨੂੰ ਹਿਲਾਈ ਚੱਲੋ ਚੰਗੀ ਤਰ੍ਹਾਂ। ਹਾਂਜੀ, ਮੈਂ ਜਿਵੇਂ ਕਿ ਇਹ ਹੈ ਨਾ ਤੀਹ ਤੀਹ ਗ੍ਰਾਮ ਲੈਤੇ ਨੇ ਤਿੰਨੋਂ ਚੀਜ਼ਾਂ, ਇਹ ਨੱਬੇ ਗ੍ਰਾਮ ਹੋ ਗਿਆ ਹੈ ਨਾ। ਮੇਰਾ ਇੱਕ ਹਫ਼ਤੇ ਦਾ ਬਣ ਜਾਂਦਾ ਇਹ, ਮੈਨੂੰ ਇੱਕ ਹਫ਼ਤਾ ਚੱਲ ਜਾਂਦਾ। ਜਿਵੇਂ ਮੈਂ ਅੱਧਾ ਪੌਣਾ ਕੁ ਚਮਚਾ ਸਵੇਰੇ ਲੈ ਲੈਂਦੀ ਹਾਂ ਰੋਟੀ ਖਾ ਕੇ ਅਤੇ ਅੱਧਾ ਪੌਣਾ ਚਮਚਾ ਮੈਂ ਸ਼ਾਮ ਨੂੰ ਲੈਂਦੀ ਹਾਂ ਰੋਟੀ ਖਾ ਕੇ। ਕੋਈ ਇੱਦਾਂ ਨਹੀਂ ਹੈ ਨਾ ਵੀ ਆਪਾਂ ਨੂੰ ਖਾਣ 'ਚ ਨਹੀਂ ਔਖਾ ਲੱਗਦਾ, ਵਧੀਆ ਲੱਗਦਾ ਗਾ।
ਅਤੇ ਇਹ ਤੁਸੀਂ ਜ਼ਰੂਰ ਬਣਾਓ ਆਪਦੇ ਘਰੇ, ਅਤੇ ਇਹਦੇ ਨਾਲ ਨਾ ਆਪਣੇ ਪੇਟ 'ਚ ਜਿਹੜਾ ਜ਼ਿਆਦਾ ਪਾਣੀ ਹੁੰਦਾ ਉਹ ਸੋਕਿਆ ਜਾਂਦਾ ਗਾ ਅਤੇ ਆਪਣਾ ਪੇਟ ਜ਼ਰੂਰ ਘੱਟਦਾ ਗਾ। ਮੈਂ ਆਪ ਟਰਾਈ ਕਰ ਰਹੀ ਹਾਂ ਇਹਨੂੰ। ਹਾਂਜੀ, ਉਸ ਤੋਂ ਬਾਅਦ ਇਹਨੂੰ ਆਪਾਂ ਮਿਕਸੀ ਦੇ ਜਾਰ 'ਚ ਪਾਵਾਂਗੇ, ਕਿਉਂਕਿ ਆਪਾਂ ਇਹਨੂੰ ਮਿਕਸ ਕਰਾਂਗੇ ਨਾ, ਪੀਸ ਲਵਾਂਗੇ ਇੱਕ ਤਰ੍ਹਾਂ। ਮਿਕਸ ਤਾਂ ਇਹ ਪਹਿਲੀ ਸੀ, ਹੁਣ ਆਪਾਂ ਇਹਨਾਂ ਨੂੰ ਪੀਸ ਲਵਾਂਗੇ ਮਿਕਸੀ 'ਚ। ਥੋੜ੍ਹਾ ਜਿਹਾ ਨਾ ਜਦੋਂ ਠੰਡੇ ਹੋ ਜਾਣ ਉਸ ਤੋਂ ਬਾਅਦ ਹੀ ਪੀਸਿਓ। ਹਾਂਜੀ, ਹੁਣ ਆਪਾਂ ਮਿਕਸੀ ਔਨ ਕਰਤੀ, ਪੀਸਣਾ ਸ਼ੁਰੂ ਕਰਤਾ ਇਹਨੂੰ। ਤੁਸੀਂ ਚਾਹੋ ਤਾਂ ਤੁਸੀਂ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹੋ, ਤੁਸੀਂ ਚਾਹੋ ਤਾਂ ਤੁਸੀਂ ਇੰਨਾ ਵੀ ਬਣਾ ਕੇ ਰੱਖ ਸਕਦੇ ਹੋਗੇ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈ ਨਾ। ਅਤੇ ਆਪਣਾ ਆਮ ਦੁਕਾਨਾਂ ਤੋਂ ਇਹ ਸਾਰਾ ਕੁਛ ਮਿਲ ਜਾਂਦਾ ਆਪਾਂ ਨੂੰ, ਅਤੇ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਵੀ ਜਿਹੜੀ ਦਾ ਆਪਾਂ ਨੂੰ ਸਾਈਡ ਇਫੈਕਟ ਹੋਊਗਾ, ਕਿ ਆਮ ਚੀਜ਼ਾਂ ਨੇ ਜਿਹੜੀਆਂ ਆਪਾਂ ਜਿਵੇਂ ਕਿ ਸੌਂਫ ਆਪਾਂ ਖਾ ਲੈਂਦੇ ਹਾਂ ਹੈ ਨਾ, ਸਬਜ਼ੀ 'ਚ ਜੀਰਾ ਅਜਵਾਇਣ ਆਪਾਂ ਵਰਤਦੇ ਹੀ ਰਹਿੰਦੇ ਹਾਂ, ਵਧੀਆ ਚੀਜ਼ਾਂ ਨੇ ਇਹ, ਕੋਈ ਇੱਦਾਂ ਨਹੀਂ ਹੈਗਾ ਗਾ। ਹਾਂਜੀ, ਹੁਣ ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲਵਾਂਗੇ। ਮੈਨੂੰ ਬਾਹਲਾ ਟਾਈਮ ਨਹੀਂ ਹੋਇਆ, ਮੈਨੂੰ ਥੋੜ੍ਹਾ ਟਾਈਮ ਹੀ ਹੋਇਆ ਮਤਲਬ ਕਿ ਵੀ ਇਹ ਚੀਜ਼ ਵਰਤਦੀ ਨੂੰ। ਜਦੋਂ ਮੈਨੂੰ ਰਿਜ਼ਲਟ ਲੱਗਿਆ, ਮੈਂ ਸੋਚਿਆ ਹੈ ਨਾ ਤੁਹਾਡੇ ਨਾਲ ਵੀ ਇਹਦੀ ਵੀਡੀਓ ਬਣਾ ਕੇ ਸ਼ੇਅਰ ਕਰੀ ਜਾਵੇ। ਹਾਂਜੀ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਵੀ ਆਪਾਂ ਦਸ ਕੁ ਗ੍ਰਾਮ ਚਾਹੇ ਮਿਸ਼ ਦਸ ਗ੍ਰਾਮ ਤਾਂ ਜ਼ਿਆਦਾ ਹੋ ਜੂਗੀ, ਥੋੜ੍ਹੀ ਜਿਹੀ ਮਿਸ਼ਰੀ ਦੋ ਤਿੰਨ ਚਮਚੇ, ਹਾਂਜੀ, ਪੀਸ ਕੇ ਵਿੱਚ ਰਲਾ ਲਓ। ਇਹਦੇ ਨਾਲ ਨਾ ਥੋੜ੍ਹਾ ਜਿਹਾ ਵੀ ਮਤਲਬ ਕਿ ਜੀਭ ਜਿਹੀ ਨਹੀਂ ਮੱਚਦੀ ਗੀ ਅਤੇ ਥੋੜ੍ਹਾ ਜਿਹਾ ਮਿਠਾਸ ਆਉਂਦਾ ਇਹਦੇ ਵਿੱਚ। ਬਾਹਲੀ ਜ਼ਿਆਦਾ ਨਾ ਮਿੱਠਾ ਕਰਿਓ ਤੁਸੀਂ, ਅਤੇ ਬਸ ਥੋੜ੍ਹਾ ਜਿਹਾ ਰਲਾਇਓ, ਦੋ ਤਿੰਨ ਚਮਚੇ ਹੋਣ ਬਸ ਸਾਰੇ ਵਿੱਚ। ਹਾਂਜੀ, ਆਪਾਂ ਦੇਖੋ ਹੁਣ ਸਾਰਾ ਪੀਸ ਲਿਆ ਇਹਨੂੰ ਮਿਕਸ, ਮਤਲਬ ਕਿ ਮਿਸ਼ਰੀ ਵੀ ਵਿੱਚ ਰਲਾ ਲਈ। ਪੀਸਣ ਤੋਂ ਬਾਅਦ ਆਪਾਂ ਹੈ ਨਾ ਇੱਕ ਡੱਬੇ 'ਚ ਸਟੋਰ ਕਰਕੇ ਰੱਖ ਲੈਂਦੇ ਹਾਂ।
ਬੰਦਾ ਕਿਤੇ ਨਹੀਂ ਹੈਗਾ।
ਤੁਸੀਂ ਆਪਣੇ ਘਰੇ ਜ਼ਰੂਰ ਬਣਾ ਕੇ ਨਾ ਇਹਨੂੰ ਤੁਸੀਂ ਅਜਮਾ ਕੇ ਦੇਖਿਓ ਅਤੇ ਤੁਹਾਨੂੰ ਪੱਕਾ ਰਿਜ਼ਲਟ ਮਿਲੂਗਾ ਇਹਦਾ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਹਾਂਜੀ, ਇੱਦਾਂ ਸਟੋਰ।
ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਫੁੱਲ ਵੀਡੀਓ ਦੇਖਣ ਲਈ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਊਗੀ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦਾ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਕਿ ਕਮੈਂਟ ਜ਼ਰੂਰ ਕਰ ਦਿਆ ਕਰੋ ਭੈਣੋ ਵੀ ਤੁਸੀਂ ਕਿੱਥੇ ਬੈਠ ਕੇ ਮੇਰੀ ਵੀਡੀਓ ਦੇਖ ਰਹੇ ਹੋ ਨਾ, ਵੀ ਕਿਹੜੀ ਜਗ੍ਹਾ ਤੋਂ। ਤੇ ਹਾਂਜੀ, ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।